ਪੈਲੀ ਸੀਗੀ ਤੁਹਾਡੇ ਕੋਲ, ਜ਼ਮੀਨ ਕੋਈ?
ਹਾਂਜੀ ਹਾਂਜੀ, ਹੈਗੀ ਆ ਜੀ ਮੇਰੇ ਕੋਲ 3, 3.5 ਕਿੱਲੇ ਥਾਂ ਆ ਜੀ।
ਠੀਕ ਆ, ਤੇ ਉਹ ਇਸ ਟਾਈਮ ਤੇ ਕਿੱਥੇ ਆ?
ਤੇ ਇਸ ਟਾਈਮ ਵਿੱਚ ਹੀ ਆ ਜੀ, ਪਾਣੀ ਆ ਗਿਆ ਵਾ ਤੇ ਫਸਲ ਜੇ ਹੋ ਗਿਆ, ਝੋਨਾ ਲਾਇਆ ਸੀ, ਉਹ ਮਾਰਿਆ ਗਿਆ, ਤੈ ਹੋ ਗਿਆ ਸਾਰਾ।
ਠੀਕ ਹੈ।
ਹਾਂਜੀ।
ਠੀਕ ਹੈ, ਹੋਰ ਕੋਈ ਆਮਦਨ ਦਾ ਸਾਧਨ ਹੈ ਨਹੀਂ?
ਝੋਨਾ ਨਹੀਂ ਨਹੀਂ, ਹੋਰ ਨਹੀਂ ਹੈਗਾ ਜੀ।
ਠੀਕ।
ਆੜ੍ਹਤੀਆਂ ਨੇ ਹੁਣ ਕੀ ਦੇਣਾ ਸਾਨੂੰ?
ਹਾਂਜੀ।
ਝੋਨੇ ਦੇ ਦਿੱਤੇ ਪੈਸੇ, ਲਵਾਈਆਂ ਦਿੱਤੀਆਂ, ਸਾਰਾ ਕੁਝ ਦਿੱਤਾ, ਉਹ ਗਾਂ ਉਹਨਾਂ ਦੀ ਫਸਲ ਹੀ ਨਹੀਂ ਗਈ, ਉਹ ਸਾਨੂੰ ਕੀ ਦੇ ਦੇਣਗੇ ਹੁਣ?
ਠੀਕ ਹੈ।
ਕਣਕ ਨੂੰ ਕਿੱਥੋਂ ਦੇ ਦੇਣਗੇ ਜੀ? ਬੜਾ ਔਖਾ ਹੋ ਗਿਆ ਜੀ ਹਾਲਾਤ। ਮਾਤਾ ਦੀਆਂ ਅੱਖਾਂ ਬਣਾਉਣ ਵਾਲੀਆਂ, ਉਹ ਵੀ ਨਹੀਂ ਬਣਾਈਆਂ ਜਾਂਦੀਆਂ ਹਾਲੀ ਮੇਰੇ ਤੋਂ।
ਪੈਲੀਆਂ ਖਰਾਬ ਹੋ ਗਈਆਂ, ਰੇਤਾਂ ਪੈ ਗਈ ਆ। ਪਹਿਲੇ ਪਾਣੀ ਵਾਲੀਆਂ ਨਹੀਂ ਅਜੇ ਪੈਲੀਆਂ ਬਣੀਆਂ, ਉਹਨਾਂ 'ਚ ਵੀ ਰੇਤ ਹੀ ਪਈ, ਹਜੇ ਤੱਕ ਨਹੀਂ ਨਿਕਲੀ ਸਾਡੇ ਤੋਂ। ਤੇ ਹੁਣ ਹੀ ਜਿਹੜੇ ਬਾਹਰ ਝੋਨੇ ਲਾਏ ਉਹ ਡੁੱਬ ਰੁੜ ਗਏ।
ਜੋ ਹੁਣ ਆਪਣੇ ਆਹ 25 ਦੇ ਵਿੱਚ ਜਿਹੜੇ ਕੁਝ ਦਿਨ ਪਹਿਲਾਂ ਹੜ੍ਹ ਆਏ ਸੀਗੇ, ਉਹਨਾਂ ਹੜ੍ਹਾਂ ਦੇ ਵਿੱਚ ਦੇਖੋ ਦਾਨੀ ਸੱਜਣਾ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਕੋਈ ਕਮੀ ਨਹੀਂ ਛੱਡੀ ਸੇਵਾ ਕਰਨ ਵਾਲੀ, ਬੜੀ ਸੇਵਾ ਕੀਤੀ ਆ।
ਹਾਂਜੀ।
ਕੀ ਤੁਹਾਡੇ ਤੱਕ ਕੋਈ ਮਦਦ ਨਹੀਂ ਪਹੁੰਚੀ ਫਿਰ?
ਨਹੀਂ ਜੀ, ਕੋਈ ਨਹੀਂ।
ਆਹ ਖਾਲ ਦਿੰਦੇ ਰਹੇ ਦੂਜਾ ਆ।
ਆਪਾਂ ਨੂੰ ਦਾਨੀ ਸੱਜਣਾ ਵੱਲੋਂ ਨਹੀਂ ਕਸਰ ਕੋਈ, ਦਾਨੀ ਸੱਜਣਾ ਨੇ ਬੜੀ ਕੀਤੀ ਆ, ਪਰ ਜਿੱਥੇ ਦਾਨ ਦੇਣ ਦੀ ਲੋੜ ਸੀ ਉੱਥੇ ਨਹੀਂ ਦਾਨ ਦਿੱਤਾ।
ਹਾਂਜੀ। ਹਾਂਜੀ। ਵੀ।